ਅਰੇ ਕੀ ਨਾਮ ਤੁਹਾਡਾ ਮੇਰਾ ਨਾਮ ਰਜਿੰਦਰ ਕੌਰ ਹੈ ਹਾਂਜੀ ਮੈਂ ਨਵਨੀਤ ਕੌਰ ਦੀ ਮੰਮਾ ਮੇਰਾ ਬੱਚਾ 2 ਸਾਲ ਉੱਥੇ ਕੰਮ ਕਰਦਾ ਰਿਹਾ ਮੇਰੇ ਬੱਚੇ ਦਾ ਕੋਈ ਕਸੂਰ ਨਹੀਂਗਾ ਮੇਰੇ ਬੱਚੇ ਨੂੰ ਇਹਨਾਂ ਨੇ ਮਰਿਆ ਦੇਤਾ ਮੇਰੇ ਨਾਲ ਪੌਣੇ 11 ਮੇਰੇ ਬੱਚੇ ਨੇ ਗੱਲ ਕੀਤੀ ਆ ਮੇਰੇ ਬੱਚੇ ਨੂੰ ਇਹ ਇਲਜ਼ਾਮ ਲਾ ਰਹੇ ਸਾਰਾ ਕੁਝ ਗਲਤ ਕਹਿ ਰਹੇ ਬੱਚੇ ਨੂੰ ਜਨਮ ਦਿਨ ਜਨਮ ਦਿਨ ਮਨਾਇਆ ਸੁਸਾਇਟੀ ਕੀਤਾ ਕਹਿੰਦੇ ਬਲਕਿ ਉਥੋਂ ਕੁਝ ਨਹੀਂ ਲੱਗਾ ਲੱਭਾ ਪੁਲਸ ਵਾਲਿਆਂ ਨੂੰ ਵੀ ਮੇਰੇ ਬੱਚੇ ਨੂੰ ਉਸ ਨੂੰ ਦੇਣ ਖਾ ਕੋਈ ਸਬੂਤ ਦੇਣ ਮੈਨੂੰ ਵੀ ਮੇਰੇ ਬੱਚੇ ਨੇ ਆਪ ਆਤਮ ਹੱਤਿਆ ਕੀਤੀ ਹੈ ਇਹ ਆਤਮ ਹੱਤਿਆ ਕਹਿ ਕੇ ਤੇ ਕੰਮ ਜਲੀਲ ਕਰਨ ਦਾ ਹੈ ਮੇਰੇ ਬੱਚੇ ਉਹ ਨਾ ਇਸੇ ਤਰ੍ਹਾਂ ਲਗਾ ਇਹ ਬੱਚੇ ਇਨਸਾਫ ਨਹੀਂ ਲਵਾ ਰਹੇ ਅਸੀਂ ਕਿਹੜਾ ਸਾਡਾ ਕੋਈ ਸੁਣਾਈ ਨਹੀਂ ਹੋਰੀ ਡੇਢ ਡੇਢ ਮਹੀਨਾ ਹੋ ਗਿਆ ਸਾਨੂੰ ਕਿਹੜਾ ਰੋਡ ਜਾਮ ਤੇ ਹਾਂਜੀ ਕਿਹੜਾ ਰੋਡ ਜਾਮ ਤੇ ਇਹ ਫਾਜਲ ਕੰਮ ਵਾਲਾ ਰੋਜ਼ ਪਰ ਰੋਜ਼ ਪਰ ਫਾਜਲ ਕੇ ਠੀਕ ਹੁਣ ਇਨਸਾਫ ਦੀ ਮੰਗ ਇਨਸਾਫ ਦੀ ਮੰਗ ਚਾਹੀਦੀ ਸਾਨੂੰ ਪੁਲਿਸ ਵਾਲੇ ਕਹਿੰਦੇ ਅਸੀਂ ਰੱਦ ਕਰ ਤਾਂਗੇ ਤੁਹਾਡਾ ਕੇਸ ਕਰ ਦੇਣ ਕੈਮਰਾ ਡਿਲੀਟ ਆ ਤੁਹਾਨੂੰ ਸਾਰਾ ਕੁਝ ਉਥੇ ਸਬੂਤ ਇਹਨਾਂ ਨੂੰ ਸਭ ਕੁਝ ਪਤਾ ਪਰ ਇਹ ਉਸ ਕੰਮ ਤੇ कोई नहीं करते पाए कोई सिंपल ही भेज दे ना तो कोई ना मेरे बच्चे के दे पार्ट्स भी नहीं भेजेगे इनने एक महीना लाता इनने क्यों मेरे बच्चे का ऐडा की गुनाह सीगा मेरा बच्चा ड्यूटी कर रहा सी सेवा कर रहा सी मेरा नहीं सी इस टाइम उनना का सीगा जिन्ना च मेरा बच्चा ड्यूटी करता सी उस टाइम उनना का सीगा इनने मेरे बच्चे नु फड़ाता ਕਿਉਂ ਮੇਰੇ ਇਹਨਾਂ ਨਾਲ ਕੋਈ ਅਫਸੋਸ ਕਰਨਾ ਹੈ ਕਿੰਨੇ ਚਿਰ ਤੋਂ ਨੌਕਰੀ ਕਰਦੇ ਸੀ 2 ਸਾਲ ਹੋ ਗਏ

ਬੱਚੇ ਦਾ ਰਿਕਾਰਡ ਸਹੀ ਸੀਗਾ ਇਨਸਾਫ ਲੈਣ ਲਿਓ ਕੋਈ ਬਤ ਇਨਸਾਫ ਲਿਆ ਸਾਡਾ ਸਾਰਾ ਪਿੰਡ ਸਾਡੇ ਮੇਰੇ ਭੈਣ ਭਰਾ ਸਭ ਇਨਸਾਫ ਮੰਗ ਰਹੇ ਸੀ ਫਿਰ ਵੀ ਨਹੀਂ ਇਨਸਾਫ ਦਿੱਤਾ ਫਿਰ ਅਗਲਾ ਪੁਲਿਸ ਕਹਿ ਰਹੀ ਆ ਆਏ ਧਰਨਾ ਨਹੀਂ ਚੁੱਕਿਆ ਜਾਊਗਾ ਉਹਨਾਂ ਚਰ ਨਹੀਂ ਚੁੱਕਿਆ ਜਾਊਗਾ ਜਿਵੇਂ ਪਹਿਲਾਂ ਉਹਨੇ ਕੀ ਨਾਮ ਪੜਾ ਮੇਰਾ ਨਾਮ ਸੁਖਬੀਰ ਸਿੰਘ ਸੁਖਬੀਰ ਸਿੰਘ ਧਰਨਾ ਲਾਇਆ ਕਿਸ ਕਰਕੇ ਲਾਇਆ ਜੀ ਤੇ ਬੇਟੀ ਦਾ ਮਰਰ ਹੋ ਗਿਆ 7 ਤਰੀਕ ਮਟਵੜੇ ਵਿੱਚ ਕੀ ਕਰਦੀ ਸੀ ਬਤਾਵਰੇ ਨਰਸ ਦਾ ਨਰਸ ਡਿਊਟੀ ਕਰਦੀ ਸੀ ਜਾਂ ਟ੍ਰੇਨਿੰਗ ਕਰਦੀ ਸੀ ਡਿਊਟੀ ਕਰਦੀ ਸੀ ਡਿਊਟੀ ਕਰਦੀ ਤੇ ਕੀ ਤੁਹਾਨੂੰ ਕਿਸ ਤਰ੍ਹਾਂ ਦਾ ਮੈਸੇਜ ਆਇਆ ਜਦੋਂ ਕਤਲ ਹੋਇਆ ਸਾਨੂੰ ਸਾਢੇ 8:30 'ਤੇ ਮੈਸੇਜ ਆਇਆ ਵੀ ਉਹ ਕਿ ਉਹ ਕੇ ਸਾਹ ਆਇਆ ਡੈੱਡ ਸੀ ਜਾਂਦੇ ਆ ਕੀ ਲੜਕੀ ਦੀ ਤੁਹਾਡੇ ਨਾਲ ਪਹਿਲਾਂ ਗੱਲ ਵੀ ਹੋਈ ਸੀਗੀ ਪਹਿਲਾਂ 11 ਵਜੇ ਉਹਦੀ ਮੰਮੀ ਨਾਲ ਗੱਲ ਕੀਤੀ ਸੀ ਵੀਰੋ ਦੇ ਬ੍ਰਦਰ ਨਾਲ ਗੱਲ ਹੋਈ ਸੀ ਕਿ ਕਿਸ ਤਰ੍ਹਾਂ ਦਾ ਸੁਨੇਹਾ ਮਤਲਬ ਮਰ ਹੀਦਾ ਆਇਆ ਨਹੀਂ ਸਾਨੂੰ ਕੀ ਤੁਹਾਨੂੰ ਕੀ ਛੱਤ ਆਉਂਦੀ ਸਾਨੂੰ ਮਰਡਰ ਕੀਤਾ ਗਿਆ ਜੀ ਕਤਲ ਕੀਤਾ ਗਿਆ ਕੋਈ ਕੋਈ ਇਨਸਾਫ ਨਹੀਂ ਮਿਲਿਆ ਹੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਦੋ ਮਹੀਨੇ ਹੋ ਗਏ ਆ ਕੋਈ ਇਨਸਾਫ ਨਹੀਂ ਸਾਨੂੰ ਬੁਲਾ ਕੇ ਦਫਤਰ ਇੱਧਰ ਉੱਧਰ ਦੀਆਂ ਲਾਚੀ ਸਾਡੇ ਤੇ ਬਲੈਕਮੇਲ ਕਰਦਾ ਤੁਹਾਨੂੰ ਦੋ ਮਹੀਨੇ ਹੋ ਗਏ ਇਨਸਾਫ ਲੈਣ ਲਈ ਤੱਕ ਹਾਂਜੀ ਆ 7 ਅਪ੍ਰੈਲ ਦੀ ਗੱਲ ਹੈ ਜੀ ਉਸ ਤੋਂ ਬਾਅਦ ਕੋਈ ਇਨਸਾਫ ਨਹੀਂ ਮਿਲਿਆ ਨਾ ਮੋਬਾਈਲ ਦਾ ਡਿਟੇਲਾ ਕਢਾੜਿਆ ਨਾ ਕੁਝ ਕਰਾਰੇ ਫੇਰ ਉਹ ਜਿਹੜਾ ਡਿਸ ਕਰਾ ਕੇ ਡਿਸਕਰਾਰ ਰਿਪੋਰਟ ਹੁੰਦੀ ਆ ਉਹ ਵੀ ਇਹਨਾਂ 27 28 ਦਿਨ ਬਾਅਦ ਦੇਦੀ ਆ ਜੀ ਫੇ ਢਿੱਲੀ ਗਾਰੀ ਆਰੀ ਕਿਉਂ ਚੱਲ ਰਹੀ ਕੀ ਕਰਨਾ ਉਹਦੋਂ ਪੈਸੇ ਖਾਦੇ ਇਹਨਾਂ ਨੇ ਪੈਸੇ ਦਾ ਦਬਾਅ ਹੀ 100 ਰੁਪਈਆ ਨਹੀਂ ਲਾਉਂ ਉਹ ਲੱਖਾਂ ਰੁਪਈਆ ਲਾ ਸਕਦਾ ਜੀ ਜੀ ਇਨਸਾਫ ਲੈਣ ਲਈ ਤੇਹੀ ਇੱਥੇ ਇਨਸਾਫ ਲੈਣ ਲਈ ਬੈਠੇ ਆ ਜੀ ਮਾਮਲਾ ਮਿਲਿਆ ਤਾਂ ਅਗਲਾ ਅਗਲਾ ਕਦਮ ਫਿਰ ਹੋਰ ਸਿੱਧ ਤੋਂ ਸ਼ਕਤੀਆ ਜਾਊਗਾ ਜੀ ਫੈਸਲਾ ਰਹੇ ਹੁਣ ਪੁਲਿਸ ਨੇ ਕੋਈ ਵਿਸ਼ਵਾਸ ਦਿੱਤਾ ਤੁਹਾਨੂੰ ਆਖੇ ਕੋਈ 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 ਵਿਸ਼ਵਾਸ ਨਹੀਂ ਜੀ ਆਉਂਦੇ ਆ ਜੀ ਤੁਸੀਂ ਕਿਉਂ ਬੈਠੇ ਹੋ ਦੱਸੋ ਕੋਈ ਤਾਂ ਸਾਡੇ ਤੇ ਦਬਾਅ ਪਾ ਰਹੇ ਇਨਸਾਫ ਮਿਲਣਾ ਚਾਹੀਦਾ ਇਨਸਾਫ ਤੇ ਚਾਹੀਦਾ ਜੀ ਅਸੀਂ ਪੱਕੇ ਟੈਂਟ ਲਾਉਂਦੇ ਆ ਜੀ ਫਿਰ ਉਹ ਇਲਾਜ ਪੈ ਜਿੰਨੀ ਦੇਰ ਇਨਸਾਬ ਨਾ ਮਿਲੇ ਬੈਠਾ ਬੈਠਾ ਨਹੀਂ ਕੀ ਨਾਮ ਤੁਹਾਡਾ ਇਹਨਾਂ ਵਾਰੋ ਵਾਰ ਹੋਣਾ ਕੀ ਲੱਗਦੀ ਸੀ ਲੰਮੀਰਪੁਰ ਦੀ ਚਾਚੀ ਹਾਂਜੀ ਅੱਜ ਤੋਂ ਹੀ ਬੈਠੇ ਧਰਨੇ ਨੇ ਕੀ ਮੰਗਾਂ ਨੇ ਕਹਿੰਦੇ ਸਾਡੇ ਬੱਚੇ ਭਾਗੀ ਹਸਪੀਟਲ ਵਿੱਚ ਡਿਊਟੀ ਕਰਨਾ ਸੀ ਬੱਚੇ ਦਾ ਰਕਾਂਟ ਬਿਲਕੁਲ ਸਹੀ ਸੀਗਾ ਸਵੇਰ ਉਹਨੀਆਂ ਦੀ ਮੰਮੀ ਨਾਲ 11 ਵਜੇ ਗੱਲ ਕੀਤੀ 4 ਵਜੇ ਬੱਚੇ ਨੇ ਪਾਰਟੀ ਇੰਜੋਏ ਕੀਤੀ ਹੈ ਬਰਥਡੇ ਪਾਰਟੀ ਤੋਂ ਬਾਅਦ ਰਾਤ 8 ਵਜੇ ਫੋਨ ਆ ਗਿਆ ਜੀ ਤੁਹਾਡੇ ਬੱਚੇ ਨੇ ਸੁਸਾਈਡ ਕਰ ਲਿਆ ਸਾਨੂੰ ਕੋਈ ਰੀਜਨ ਨਹੀਂ ਦਿੱਤਾ ਗਿਆ ਕੁਝ ਨਹੀਂ ਦਿੱਤਾ ਗਿਆ ਜਿੱਦੋਂ ਉਹ ਤੇ ਗਏ ਸੀ ਸੀਸੀ ਕੈਮਰਾ ਦੀ ਲੀਡ ਸੀਗੇ ਉਥੋਂ ਦੀ ਫੋਟੋ ਨਾ ਫੋਟੋਸ ਪਰ ਉਥੋਂ ਦੀਆਂ ਫੋਟੋ ਜਿਹਦੇ ਲਈ ਸਾਨੂੰ ਕਹਿ ਰਹੇ ਬੱਚੇ ਦੀ ਸੋਸਾਇਟੀ ਪਾਸ ਉਸ ਟਾਈਮ ਤੋਂ ਨਿਸ਼ੂ ਉੱਤੇ ਕੋਈ ਪ੍ਰੂਵ ਨਹੀਂ ਮਿਲਿਆਗਾ ਤੀਜੇ ਦਿਨ ਜਿਹੜਾ ਉਹਨਾਂ ਨੂੰ ਇੰਜੈਕਸ਼ਨ ਮਿਲਿਆ ਇੰਜੈਕਸ਼ਨ ਉਹ ਮਿਲਿਆ ਜਿਹੜੋਂ ਆਪਾਂ ਸਜੇਰੀਅਨ ਕਰਦੇ ਆ ਬੱਚੇ ਨੂੰ ਆਪਾਂ ਬਾਡੀ ਨੂੰ ਸਨ ਕਰਨ ਲਈ ਲਾਉਂਦੇ ਨੇ ਸੁਣ ਕਰਕੇ ਮਾਰਿਆ ਗਿਆ ਸੁਣ ਕਰਕੇ ਮਾਰਿਆ ਗਿਆ ਹਾਂਜੀ ਬੱਚੇ ਨੂੰ ਸੁਣ ਕਰਕੇ ਮੋਂ ਤੋਂ ਡੀ ਕੀ ਮੰਗ ਸਾਡੀ ਮੰਗ ਇਹ ਸਾਡੇ ਬੱਚੇ ਨੂੰ ਇਨਸਾਫ ਦਵਾਇਆ ਜਾ ਕਿ ਇਹ ਕੁੜੀਆਂ ਨੂੰ ਉਹਨਾਂ ਚਾਰ ਅਸੀਂ ਧਰਨਾ ਨਹੀਂ ਚੱਟਣਾ ਕੋਈ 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 ਕੋ ਰਵੀ ਲੜਕੀ ਕਿੰਨੇ ਉਮਰ ਦੀ ਸੀ ਲੜਕੀ 28 29 ਸਾਲ ਦੀ ਉਮਰ ਦੀ ਸੀ ਕੀ ਕਰਦੀ ਹੁੰਦੀ ਸੀ ਨਰਸਿੰਗ ਜੋਬ ਕਰਦੀ ਸੀ ਜੋਬ ਕਰਦੀ ਕਿੰਨੀ ਦੇਰ ਤੋਂ ਉਸੇ ਜੋਬ ਕਰ ਰਹੀ ਸੀ ਇਹਨੂੰ ਘੱਟੋ 2 ਸਾਲ ਹੋ ਗਏ ਐ ਜੋਬ ਕਰਦਿਆਂ ਪਹਿਲਾਂ ਗੱਲਬਾਤ ਹੁੰਦੀ ਰਹਿੰਦੀ ਸੀ ਹਾਂਜੀ ਹਾਂਜੀ ਗੱਲਬਾਤ ਹੁੰਦੀ ਸਵੇਰ ਮੇਰੀ ਗੱਲ ਹੋਈ ਸੀ ਇਹਦੇ ਨਾਲ ਕਿ ਇਹਦੀ ਜੋ ਸੈਲਰੀ ਵਧੀ ਸੀ ਇਹਨੇ ਮੈਨੂੰ ਦੱਸਿਆ ਅਗਲੇ ਦਿਨ ਪਾਰਟੀ ਕਰਨ ਜਾਣਾ ਸੀ ਪਰ ਸ਼ਾਮ ਨੂੰ ਸਾਨੂੰ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਵੀ ਇਹਦੀ ਐਕਸਪਾਇਰ ਹੋ ਗਈ ਆ ਭੈਣ ਸੀ ਤੁਹਾਡੀ ਹਾਂਜੀ ਮੇਰੀ ਸਿਸਟਰ ਸੀ ਕਿੰਨੀਆਂ ਭੈਣਾਂ ਮੇਰੀਆਂ ਦੋ ਸਿਸਟਰ ਨੇ ਅੱਛਾ ਇਹ ਵੱਡੀ ਇਹ ਛੋਟੀ ਸਭ ਤੋਂ ਛੋਟੀ ਹੈ ਜੀ ਹੁਣ ਇਨਸਾਫ ਲੈਣ ਲਈ ਤੁਸੀਂ ਕਿਸ ਤਰ੍ਹਾਂ ਇਨਸਾਫ ਲੈਣ ਲਈ ਅਸੀਂ ਧਰਨਾ ਲਾਇਆ ਹੋਇਆ ਵਾ ਸਾਡਾ ਇਨਸਾਫ ਸਾਡੀ ਮੰਗ ਸੱਤਰ ਪੂਰੇ ਕੀਤੇ ਜਾਣ ਦੋਸ਼ੀਆਂ ਤੇ ਕਾਰਵਾਈ ਕੀਤੀ ਜਾਵੇ 302 ਦਾ ਪਰਚਾ ਕੱਟਿਆ ਜਾਵੇ ਕਿੰਨੇ ਦਿਨ ਬੀਤ ਗਏ ਨੇ ਇਸ ਗੱਲ ਇਸ ਗੱਲ ਨੂੰ 2 ਮਹੀਨਾ ਡੇਢ ਮਹੀਨਾ ਹੋ ਜਾਂਦਾ ਹੈ ਤੁਹਾਨੂੰ ਕੀ ਮਤਲ ਕਤਲ ਹਾਂਜੀ ਕੀ ਹੋਇਆ ਕੀ ਹੋਇਆ ਹੈ ਜੀ ਕਤਲ ਕੀਤਾ ਗਿਆ ਜੀ ਜਿਸ ਦਿਨ ਰੂਮ ਚੋਂ ਗਏ ਐਸਐਚਓ ਨਾਲ ਸੀ ਸਾਨੂੰ ਕੋਈ ਖਰਾਮਤ ਨਹੀਂ ਹੋਇਆ ਉਲਟਾ ਸਾਡੀ ਕੁੜੀ ਨੂੰ ਇਹ ਬਦਨਾਮ ਕਰ ਰਿਹਾ ਜੀ ਉਸ ਦਿਨ ਦੀ ਹੈ ਕਿ ਇਹਨਾਂ ਨੇ ਕੈਮਰੇ ਵਾਲੀਆਂ ਵੀਡੀਓ ਡਿਲੀਟ ਕੀਤੀਆਂ ਹੋਈਆਂ ਹੌਸਪੀਟਲ ਲੈ ਜਾਈ ਸਾਨੂੰ ਉਹ ਵੀ ਨੇਜ ਤੱਕ ਦਿੱਤੀਆਂ ਹੈ ਕੀ ਕਹਿ ਰਹੇ ਕਹਿੰਦਾ ਡਿਲੀਟ ਹੋ ਗਈਆਂ ਜੀ ਕਲਿੱਪਸ ਬਣਾਈਆਂ ਹੈ ਕਲਿੱਪਸ ਨਹੀਂ ਸਾਨੂੰ ਉਹ ਵੀਡੀਓ ਚਾਹੀਦੀ ਹੈ ਜੀ ਉਸ ਦਿਨ ਦੀ ਹੁਣ ਤੱਕ ਇਹਨਾਂ ਨੇ ਸਾਡੀ ਕੋਈ ਇਨਕੁਆਇਰੀ ਨਹੀਂ ਕੀਤੀ ਪੁਲਿਸ ਨੇ ਸਾਡਾ ਮੋਬਾਈਲ ਵਗੈਰਾ ਕੁਝ ਨਹੀਂ ਹਜੇ ਤੱਕ ਇਹਨਾਂ ਕੋਲ ਭੇਜਿਆ ਹੋਇਆ ਫਰਾਂਸੀ ਲੈਬ ਚ। ਡੇਲੀ ਲਾਰਾ 1-2 ਦਿਨ 1-2 ਦਿਨ ਕਰਕੇ ਹਜੇ ਤੱਕ ਨਹੀਂ ਭੇਜਿਆ ਹੋਇਆ। ਉਹਨਾਂ ਨੂੰ ਇਨਸਾਫ ਦੀ ਮੰਗ ਕਰ ਰਹੇ ਹਾਂ। ਅਸੀਂ ਇਨਸਾਫ ਦੀ ਮੰਗ ਕਰ ਰਹੇ ਹਾਂ ਜੀ।